ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ ਤੇ ਗਰਮੀ ਤੋਂ ਬਚੇ ਹੋਵੋਗੇ। ਤੇ ਸਭ ਤੋਂ ਪਹਿਲਾਂ ਜੀ ਜਿਹੜੇ ਚੈਨਲ ਤੇ ਹੈਗੇ ਨੇ ਨਵੇਂ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਬਟਨ ਨਾਲ ਜ਼ਰੂਰ ਔਨ ਕਰ ਲਿਆ ਕਰੋ ਤਾਂ ਕਿ ਵੀਡੀਓ ਟਾਈਮ ਤੇ ਤੁਹਾਡੇ ਤੱਕ ਪਹੁੰਚ ਪਾਏ। ਤੇ ਟਾਈਮ ਹੋ ਗਿਆ ਜੀ ਪੂਰੇ ਸਾਢੇ ਚਾਰ ਵਜੇ ਦਾ ਤੇ ਆਪਾਂ ਚੱਲੇ ਹਾਂ ਕਿਚਨ 'ਚ। ਮੰਮੀ, ਫਤਿਹ ਕਿੱਥੇ ਗਿਆ? ਫਤਿਹ ਖੰਡ, ਹਾਂਜੀ, ਫਤਿਹਖੰਡ ਜੀ ਇੱਧਰ ਨਹਾਈ ਨੂੰ ਕਰਕੇ ਸ਼ਾਮ ਨੂੰ ਫੇਰ ਤੇ ਜੂੜਾ ਕਰਵਾ ਕੇ ਨਾਨੀ ਤੋਂ ਤੇ ਚਿੱਲ ਮਾਰ ਰਹੇ ਨੇ। ਆਏ ਹਾਏ, ਕੀ ਹੋ ਗਿਆ ਦੰਦ ਬੜੂ? ਕੀ ਹੋ ਗਿਆ ਮੇਰੇ ਦੰਦ ਬੜੇ?
ਤੇ ਤੇਰੇ ਨਾਲ ਜਾਂਦਾ ਹੋਈ।
ਕੀ ਹੋਇਆ?
ਤੇ ਤੁਹਾਨੂੰ
ਖੇਤ ਵੀਰਾ ਉੱਠੇਗਾ ਨਾ, ਫੇਰ ਜਾਂਦੇ ਆ, ਠੀਕ ਹੈ। ਚਲੋ ਜੀ, ਮੇਰੇ ਫੋਨ ਤੇ ਪਤਾ ਨਹੀਂ ਕਿਹਦਾ ਫੋਨ ਆ ਗਿਆ। ਸੁੱਤਾ ਪਿਆ ਵੀਰਾ। ਮੈਂ ਕਹਿੰਦਾ ਵੀਰਾ ਸੁੱਤਾ ਨਹੀਂ ਹੈਗਾ, ਮੈਨੂੰ ਖੇਤ ਲੈ ਕੇ ਜਾਓ। ਹਾਂਜੀ ਹਾਂਜੀ, ਆਜੋ, ਲੈ ਲਓ, ਆਜੋ। ਤੇ ਆਪਾਂ ਨੇ ਅੱਜ ਬਣਾਉਣੀ ਹੈ ਗੋਭੀ ਤੇ ਇੱਧਰ ਆਪਾਂ ਨੇ ਗੋਭੀ ਕੱਟ ਕੇ ਰੱਖ ਲਈ। ਪਹਿਲਾਂ ਮੈਂ ਇਹਨੂੰ ਪਾਣੀ ਚ ਪਾਉਂਗੀ, ਉਬਾਲੂੰਗੀ ਥੋੜਾ ਗਰਮ ਪਾਣੀ ਦੇ ਵਿੱਚ ਵਾਸ਼ ਕਰਕੇ। ਕਦੀ ਵੀ ਗਰਮ ਪਾਣੀ ਤੋਂ ਧੋਤੇ ਬਿਨਾ ਸਬਜ਼ੀ ਬਣਾਉਣੀ ਨਹੀਂ ਚਾਹੀਦੀ, ਸਪੈਸ਼ਲੀ ਗੋਭੀ ਦੀ।
ਮੰਮਾ ਦੇ ਦੋ।
ਹਾਂਜੀ, ਕੀ ਚਾਹੀਦਾ ਤੁਹਾਨੂੰ? ਰਿੰਗ ਬੰਦ ਕਰ ਦੇ ਜੀ।
ਕਿਹਦਾ ਆਇਆ ਫੋਨ?
ਮੰਮੀ ਚੁੱਕ ਲੈ ਦੀਦੀ ਦਾ।
ਫੜਾਈ।
ਨਹੀਂ ਯਾਰ, ਫੜੋ ਤੁਸੀਂ। ਇੱਧਰ ਕੀ ਕਰ ਰਹੇ?
ਹੂੰ, ਤੂੰ ਮੇਰੇ ਤੇ ਚੜਿਆ ਰਹਿੰਦਾ ਕੈਮਰਾ ਲੈ ਕੇ ਬਸ।
ਹਾਂ।
ਇਹਨੂੰ ਹੋਰ ਕੋਈ ਕੰਮ ਨਹੀਂ ਹੈਗਾ?
ਮੈਨੂੰ ਲੱਗਾ ਰ ਕਿ ਬੰਦਾ ਖੜਾ ਹੈ, ਐ ਮੈਨੂੰ ਲੱਗਾ ਕੋਈ ਐਸੀ ਕੁੜੀ ਖੜੀ ਹੈ।
ਕੁੜੀ ਖੜੀ ਕਿ ਬੰਦਾ ਖੜਾ ਹੈ?
ਇੱਧਰ ਮੈਂ ਬਣਾਤਾ ਉਹਨਾਂ ਦਾ ਬਲੌਗ।
ਹਲੋ ਫਤਿਹ, ਲਓ ਜੀ, ਓਏ ਹੋਏ, ਇਹ ਆ ਲਓ ਜੀ। ਇੱਧਰ ਆਪਾਂ ਨੇ ਪਿਆਜ਼ ਤੇ ਅਦਰਕ ਵਗੈਰਾ ਕੱਟ ਕੇ ਰੱਖ ਲਿਆ ਹੈ ਤੇ ਚੌਲ ਮੈਂ ਉਸੇ ਕੜਾਈ 'ਚ ਬਣਾਉਂਗੀ, ਸੌਰੀ, ਚੌਲ ਕਹਿ ਰਹੀ ਹਾਂ, ਸਬਜ਼ੀ ਉਸੇ ਕੜਾਈ 'ਚ ਬਣਾਉਂਗੀ ਜਿਹਦੇ ਸਵੇਰੇ ਚੌਲ ਬਣਾਏ ਸੀਗੇ। ਉਹਦੇ 'ਚ ਵਧੀਆ ਬਣਦੀ ਹੈ ਸਬਜ਼ੀ। ਤੇ ਅੱਜ ਆਪਾਂ ਦੇਖਦੇ ਹਾਂ ਘੈਂਟ ਜਿਹੀ ਆਲੂ ਗੋਭੀ ਬਣਾਉਂਦੇ ਹਾਂ। ਤੇ ਇਸ ਟਾਈਮ ਨਾਲ ਮੈਂ ਛੇਤੀ ਛੇਤੀ ਸਬਜ਼ੀ ਤਾਂ ਬਣਾ ਰਹੀ ਹਾਂ ਕਿਉਂਕਿ ਸ਼ਾਮ ਨੂੰ ਥੋੜ੍ਹਾ ਐਂ ਜੀ ਕਰਦਾ ਕਿ ਛੱਤ ਤੇ ਜਾ ਕੇ ਬਹੀਏ, ਕਿਉਂਕਿ ਸਾਰਾ ਦਿਨ ਕਮਰਿਆਂ 'ਚ ਅੰਦਰ ਬਹਿ ਬਹਿ ਕੇ ਨਾ ਸਿਰ ਫਟਣ ਲੱਗ ਜਾਂਦਾ। ਇੱਧਰ ਆਪਾਂ ਨੇ ਗੋਭੀ ਰੱਖਤੀ, ਇੱਧਰ ਕੜਾਹੀ ਰੱਖਤੀ, ਤੜਕੇ ਦੀ ਬਸ ਤਿਆਰੀ ਹੈ। ਪਿਆਜ਼ ਮੈਂ ਵਾਸ਼ ਕਰ ਲਏ ਨੇ। ਤੇ ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਤੋਂ ਸਾਰੇ ਜਣੇ ਤੁਸੀਂ ਬਚ ਕੇ ਰਹੋ, ਜਿੰਨਾ ਵੀ ਹੋ ਸਕਦਾ ਪਾਣੀ ਵੱਧ ਤੋਂ ਵੱਧ ਪੀਓ।
ਅੱਜ ਮੈਂ ਸਬਜ਼ੀ 'ਚ ਨਾ, ਵੈਸੇ ਤਾਂ ਕਾਫੀ ਦਿਨ ਹੋ ਗਏ ਹੁਣ ਮੈਂ ਹਰੀਆਂ ਮਿਰਚਾਂ ਹੀ ਪਾ ਰਹੀ ਹਾਂ, ਲਾਲ ਘੱਟ ਪਾਉਂਦੀ ਹਾਂ। ਤੇ ਅੱਜ ਮੈਂ ਇਹਦੇ 'ਚ ਥੋੜ੍ਹਾ ਜਿਹਾ ਨਮਕ ਐਡ ਕਰ ਲਿਆ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ ਗ੍ਰਾਈਂਡ ਗ੍ਰਾਈਂਡ। ਪਿਆਜ਼ ਆਪਣੇ ਭੁੱਜ ਰਹੇ ਆ। ਲਾਈਟ ਵਿੱਚ ਹੈ ਨਹੀਂ, ਓ ਮਾਈ ਗੋਡ। ਉੱਪਰੋਂ ਗਰਮੀ ਤੇ ਉੱਪਰੋਂ ਲਾਈਟ ਹੈ ਨਹੀਂ, ਇਹ ਬਹੁਤ ਹੀ ਡੈਡਲੀ ਕੰਬੀਨੇਸ਼ਨ ਹੈ, ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਫਤਿਹ ਸਿੰਘ ਜੀ ਨੂੰ ਕਿਹਾ ਸੀਗਾ ਵੀਡੀਓ ਬਣਾ ਦਿਓ, ਫਤਿਹ ਸਿੰਘ ਜੀ ਆਪਣੇ ਮਸਤ ਨੇ ਟੀਵੀ ਦੇ ਵਿੱਚ। ਲਓ ਜੀ, ਆਪਣਾ ਇਹੋ ਜਿਹਾ ਪੇਸਟ ਰੈਡੀ ਹੋ ਗਿਆ ਹਰੀ ਮਿਰਚ ਤੇ ਨਮਕ ਦਾ। ਤੇ ਜਦੋਂ ਆਪਣੇ ਥੋੜ੍ਹੇ ਜਿਹੇ ਪਿਆਜ਼ ਬਰਾਊਨ ਹੋ ਗਏ ਹੋਰ, ਤੇ ਉਦੋਂ ਆਪਾਂ ਇਹਦੇ 'ਚ ਐਡ ਕਰਾਂਗੇ ਇਹ ਵਾਲਾ ਪੇਸਟ। ਤੇ ਇਹਦੇ ਨਾਲ ਹੀ ਆਪਾਂ ਨੇ ਤਿੰਨ ਟਮਾਟਰ ਲੈ ਲਏ। ਆ ਤੁਸੀਂ ਕਹੋਗੇ ਵੀ ਕੀ ਗਗਨ ਨੂੰ ਸ਼ਦਾ ਹੋ ਗਿਆ, ਗੋਭੀ ਦੀ ਰੈਸਪੀ ਦੇਣ ਲੱਗੀ ਹੋਈ ਹੈ, ਹਨਾ। ਤੇ ਮੈਂ ਸੋਚਿਆ ਕਿ ਚਲੋ ਬਣਾ ਰਹੇ ਹਾਂ ਤੇ ਕਿਉਂ ਨਾ ਆਪਾਂ ਸ਼ੇਅਰ ਕਰੀਏ। ਗੋਭੀ ਬਹੁਤ ਦਿਨਾਂ ਬਾਅਦ ਬਣਾ ਰਹੇ ਹਾਂ ਅੱਜ। ਤੇ ਇੱਧਰ ਜਿਹੜੀ ਗੋਭੀ ਅਸੀਂ ਗਰਮ ਪਾਣੀ 'ਚ ਰੱਖੀ ਸੀਗੀ, ਪਾਣੀ ਨੂੰ ਬੋਇਲ ਆ ਗਿਆ, ਗੈਸ ਕਰਤਾ ਬੰਦ। ਤੇ ਮੈਂ ਇੱਕ ਕੜਛ ਉਹ ਕਰ ਰਹੀ ਹਾਂ ਤੇ ਕੜਾਹੀ ਮੇਰੀ ਹਿੱਲ ਰਹੀ ਹੈ ਬਹੁਤ ਜ਼ਿਆਦਾ। ਤੇ ਚਲੋ ਮੈਂ ਪਹਿਲਾਂ ਤੜਕਾ ਲਾ ਲਾਂ, ਇਸ ਤੋਂ ਬਾਅਦ ਕੁੱਲ ਮਿਲਾ ਕੇ ਘੰਟੇ ਡੇਢ ਦਾ ਕੰਮ ਹੈ। ਨਾਲ ਫਟਾਫਟ ਆਪਾਂ ਨੇ ਆਟਾ ਗੁੰਨਣਾ, ਨਾਲ ਭਾਂਡੇ ਸਾਫ਼ ਕਰਨੇ ਆ ਤੇ ਬਸ ਜੀ ਆਪਣੀ ਤਾਂ ਡਿਊਟੀ ਖਤਮ। ਉਸ ਤੋਂ ਬਾਅਦ ਫੁਲਕੇ ਬਣਾਉਣੇ ਆ, ਉਦੋਂ ਬਣਾ ਲਵਾਂਗੇ ਜਦੋਂ ਸਾਰਿਆਂ ਨੇ ਖਾਣੀ ਹੋਈ ਰੋਟੀ। ਲੋ ਜੀ, ਤੜਕਾ ਤੇ ਅਜੇ ਲੱਗਿਆ ਨਹੀਂ, ਪਰ ਚੂਈ ਦੀ ਡਿਮਾਂਡ ਆ ਗਈ ਕਿ ਮੰਮਾ ਗਲੂਕੋਨ ਡੀ ਬਣਾ ਦਿਓ। ਲਓ ਜੀ, ਕਿੱਛੀ ਵਲੌਗ ਸ਼ੁਰੂ ਕਰ ਦਿਓ।
Hello guys, welcome to another vlog. ਹੈ ਸਬਸਕ੍ਰਾਈਬ ਕਰੇ, ਸ਼ੇਅਰ ਕਰੇ, ਲਾਈਕ ਕਮੈਂਟ ਬਾਕੀ ਕਰੋ। ਹੁਣ ਮੈਂ ਪੀ ਰਿਹਾ ਗਲੂਕੋਨ ਡੀ।
ਤੇ ਹੁਣ ਮੇਰੇ ਚ ਆਊਗੀ
ਬੋਦੀ।
ਐਨਰਜੀ। ਤੇ ਤੜਕਾ ਆਪਣਾ ਲੱਗ ਗਿਆ ਜੀ ਬਸ। ਹੁਣ ਆਪਾਂ ਉਹਦੇ ਚ ਮਿਕਸ ਕਰਦੇ ਹਾਂ ਆਲੂ ਪਲੱਸ ਗੋਭੀ। ਤੜਕੇ ਦਾ ਕਲਰ ਦੇਖੋ, ਬਹੁਤ ਹੀ ਪਿਆਰਾ ਕਲਰ ਆਇਆ। ਇਧਰ ਆਪਣੀ ਗੋਭੀ ਬਸ ਸਿੱਧਾ ਆਪਾਂ ਵਾਸ਼ ਕਰਕੇ ਨਾ ਇੱਕ ਵਾਰੀ ਇਹਦੇ ਚ ਐਡ ਕਰ ਦਾਂਗੇ। ਆ ਆਪਣੇ ਆਲੂ ਕੱਟੇ ਪਏ ਆ ਤੇ ਮੈਂ ਵੀ ਆਪਣੇ ਵਾਸਤੇ ਥੋੜਾ ਜਿਹਾ ਗਲੂਕੋਨ ਡੀ ਬਣਾ ਰਹੀ ਹਾਂ, ਥੋੜਾ ਐਡ ਕਰੂੰਗੀ, ਜ਼ਿਆਦਾ ਨਹੀਂ। ਇੱਕ ਉਹਦੇ ਚ ਲੈਮਨ ਐਡ ਕਰੂੰਗੀ। ਲਓ ਜੀ, ਕਿਸੇ ਨੇ ਪੀਣਾ ਹੈ ਤਾਂ ਤੁਸੀਂ ਆ ਸਕਦੇ ਹੋ। ਮੈਂ ਨਾ ਇਹਦੇ 'ਚ ਇੱਕ ਨਿੰਬੂ ਐਡ ਕਰ ਲਿਆ। ਚਲੋ ਸਬਜ਼ੀ ਮੈਂ ਪਾਤੀ ਹੈ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਜੀ। ਉਹ ਕਰਦੀ ਹਾਂ, ਪਹਿਲਾਂ ਮੈਂ ਇੱਕ ਘੁੱਟ ਗਲੂਕੋਨ ਡੀ ਪੀ ਲਾਂ। ਆਹ ਮਜ਼ਾ ਆ ਗਿਆ ਪੀ ਕੇ। ਲਓ ਜੀ, ਦੋ ਮਿੰਟ ਆਪਣੀ ਚੂਹੀ ਕੋਲੇ ਬੈਠਦੇ ਆ। ਚੂਹੀ, ਦੋ ਮਿੰਟ ਤੁਹਾਡੇ ਕੋਲ ਬੈਠ ਜਾ। ਆ ਕੀ ਕੀਤਾ ਪੁੱਤ? ਡੁੱਲ ਜਾਣਾ ਸਾਰਾ, ਚੱਕੋ।
ਇਹ ਕਿਹੜਾ ਵੱਡਾ ਗਲਾਸ ਇਹ ਇਹ ਕਿਹੜਾ ਗਲਾਸ ਹੈ?
ਆ ਚੱਕੋ, ਪਹਿਲੇ ਚੱਕੋ ਤਾਂ ਸਹੀ। ਚਲੋ
ਇਹ ਕਿਹੜਾ ਗਲਾਸ ਹੈ?
ਆ ਲੈ, ਇਹ ਚ ਪਾ ਦਿਓ ਜੇ ਨਹੀਂ ਪੀਣਾ ਤਾਂ। ਜਲਦੀ ਕਰੋ, ਜਲਦੀ ਕਰੋ, ਜਲਦੀ ਕਰੋ।
ਚਲੋ ਜੀ ਪੁੱਤ, ਪੀ ਕੇ ਨਾ ਗਲਾਸ ਉੱਥੇ ਰੱਖ ਕੇ ਆਂਦੇ ਹੁੰਦੇ ਨੇ।
ਮੈਂ ਕਿਹੜਾ ਗਲਾਸ ਹੈ?
ਉਹ ਮੁੱਛਾਂ ਆ ਗਈਆਂ ਔਰੇਂਜ ਕਲਰ ਦੀਆਂ ਤੁਹਾਡੇ।
ਆਹ ਕਿਹੜਾ ਗਲਾਸ ਹੈ?
ਹੈਂ?
ਇਹ ਕਿਹੜਾ ਗਲਾਸ ਹੈ?
ਇਹ ਕਿਹੜਾ ਗਲਾਸ ਹੈ? ਤੁਹਾਡੇ ਸਾਹਮਣੇ ਹੀ ਆ। ਇੰਨੇ ਗੁੱਸੇ 'ਚ ਕਿਉਂ?
ਮੈਨੂੰ ਨਹੀਂ ਪਤਾ।
ਲੈ ਮੈਨੂੰ ਨਹੀਂ ਪਤਾ, ਨਾਲੇ ਇਹਨਾਂ ਗੁੱਸਾ ਕਰ ਰਿਹਾ, ਨਾਲੇ ਕਹਿੰਦਾ ਮੈਨੂੰ ਨੀ ਪਤਾ।
ਮੈਂ ਕਿਹਦੇ ਨਾਲ ਹੀ ਲਿਆ ਕੋਈ ਖੇਤ ਖੇਤ ਵੀ ਲੈ ਕੇ ਨਹੀਂ ਜਾਣਾ ਖੇਤ।
ਕੀ ਲੈ ਕੇ ਕਿੱਥੇ ਆਣਾ ਤੁਸੀਂ
ਮੈਂ
ਦੱਸੋ?
ਮੈਂ ਕੀ
ਕੱਲ ਤੁਹਾਨੂੰ ਕਿਹਾ ਕੱਲ ਤੇ ਤੁਸੀਂ ਗਏ ਨਹੀਂ।
ਕੱਲ ਤਾਂ ਬਾਜ਼ਾਰ ਚੱਲੇ ਸੀ, ਮੈਨੂੰ ਹੋਰ ਕਿੱਥੇ ਲੈ ਕੇ ਚੱਲਾਂ?
ਹੋਰ ਕਿਤੇ ਕੋਈ ਗੱਲ ਨਹੀਂ, ਚੱਲਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਬਸ ਆਏ ਬੋਲੀ ਜਾਣਾ ਤੁਸੀਂ।
ਹਾਂ ਮੈਂ ਚੱਲਾਂਗੇ,
ਜਾਂਦੇ ਹੈ ਨਹੀਂ।
ਕੋਈ ਨਹੀਂ, ਕੋਈ ਚੱਲਾਂਗੇ।
ਹਮ, ਮੈਂ ਹੋਰ ਕਿਸੇ ਦਾ ਵੀ ਕੰਮ ਬਣਾ ਕਰਨਾ।
ਹੋਰ ਕਿਹਦਾ ਬਣਾਉਣਾ ਹੀ, ਹੋਰ ਨਹੀਂ ਕੋਈ ਗੁੰਜਾਇਸ਼।
ਆ ਅਸੀਂ ਦੇਵਾਨੰਦ ਆ ਕੇ ਹੁਣ।
ਆ ਜਾ, ਆ ਜਾ। इधर ਭਾਂਡੇ धोए जा रहे हैं, इसके बाद हम आटा गूंदेंगे। ਠੀਕ ਹੈ ਫਤਿਹ? ਕੀ ਦਿਖਾਓ, ਕੀ ਹੈ ਦਿਖਾਓ।
ਇਹ ਚਿਪਕ ਜਾਂਦੇ,
ਲਓ ਜੀ, ਲਾ ਦਿਓ। ਇੱਕ ਪਹਿਲਾਂ ਲੱਗਿਆ ਹੋਇਆ, ਇੱਕ ਤੁਸੀਂ ਹੋਰ ਲਾ ਦਿਓ।
ਇੱਧਰ ਆ ਜਾਂਦੇ।
ਹਾਂ ਹਾਂ, ਲੱਗ ਜੂਗਾ। ਓ ਵਾਹ, ਵਾਹਿਗੁਰੂ ਜੀ ਵੀ ਕਰ ਦੋ ਹੁਣ। ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ। ਅਮਾ ਕੀ ਲਿਖ ਰੱਖਿਆ?
ਇਹ ਲਿਖਿਆ ਹੋਇਆ ਹੈ ਗੋਲਡਨ ਟੈਂਪਲ ਅੰਮ੍ਰਿਤਸਰ।
ਹਾਂ ਦੇਖੋ ਗੋਲਡਨ ਟੈਂਪਲ।
ਹਾਂਜੀ, ਲਓ ਜੀ, ਆ ਗਈ ਆਪਣੀ ਆਟੇ ਦੀ ਵਾਰੀ। ਬਸ ਸਬਜ਼ੀ ਬਣ ਚੱਲੀ ਹੈ, ਭਾਂਡੇ ਸਾਫ਼ ਹੋ ਗਏ ਤੇ ਆਟਾ ਗੁੰਨ ਕੇ ਫਿਰ ਆਪਾਂ ਜਾਵਾਂਗੇ ਥੋੜ੍ਹੀ ਦੇਰ ਛੱਤ ਤੇ। ਵੈਸੇ ਤਾਂ ਠੰਡੀ ਹਵਾ ਤੇ ਆਉਂਦੀ ਨਹੀਂ, ਪਰ ਠੀਕ ਹੈ, ਥੋੜ੍ਹਾ ਬਹੁਤਾ ਜਿਹਾ ਮਤਲਬ ਠੀਕ ਲੱਗਦਾ, ਖੁੱਲ੍ਹਾ ਖੁੱਲ੍ਹਾ ਜਿਹਾ ਲੱਗਦਾ। ਨਹੀਂ ਤਾਂ ਅੰਦਰ ਰਹਿ ਰਹਿ ਕੇ ਤੇ ਸਾਰਾ ਦਿਨ ਦਿਮਾਗ ਖਰਾਬ ਹੋ ਜਾਂਦਾ। ਇੱਧਰ ਸਬਜ਼ੀ ਆਪਣੀ ਬਣ ਚੱਲੀ ਹੈ। ਸਬਜ਼ੀ ਆਪਣੀ ਪੰਜ ਦਸ ਮਿੰਟ 'ਚ ਰੈਡੀ ਹੋ ਗਈ ਹੈ। ਦੇਖਣ ਨੂੰ ਤਾਂ ਬਹੁਤ ਘੈਂਟ ਲੱਗ ਰਹੀ ਹੈ, ਬਾਕੀ ਖਾ ਕੇ ਪਤਾ ਲੱਗੂਗਾ ਕਿ ਕਿਹੋ ਜਿਹੀ ਬਣੀ ਆ। ਟੇਸਟ ਕਰਕੇ ਤਾਂ ਤੁਹਾਨੂੰ ਦੱਸਾਂਗੇ। ਮੈਂ ਤਾਂ ਲੂਣ ਮਿਰਚ ਵੀ ਚੈੱਕ ਕੀਤਾ ਹੈਗਾ ਤਾਂ ਕਿ ਘੱਟ ਹੈ ਕਿ ਵੱਧ ਹੈ। ਬੰਦ ਕਰ ਦੇ ਦਰਵਾਜ਼ਾ। ਔਰ ਇਹ ਚੀਜੀ ਮਿਲ ਗਈ ਆਉਂਦਿਆਂ ਹੀ। ਹਾਂਜੀ,
ਮੈਂ ਤੈਨੂੰ ਨਹੀਂ ਮਿਲਦੀ,
ਕਿਉਂ ਨਹੀਂ ਮਿਲਦੀ?
ਤੈਨੂੰ ਤਾਂ ਮਿਲੂਗੀ ਪਰ ਇਹਨੂੰ ਨਹੀਂ ਮਿਲਣੀ।
ਕਿਉਂ ਨਹੀਂ ਮਿਲਦੀ?
ਚਾਂਬਲ ਲਾਂਦਾ, ਚਾਂਬਲ ਲਾਂਦਾ।
ਹੂੰ, ਅੱਛਾ ਜੀ। ਤੇ ਪ- ਪੱਗ ਵੱਜਦੀ ਨਹੀਂ ਹੈਗੀ ਪੱਗ ਤੇ।
ਪਾਪਾ ਪਾਪਾ ਅੱਜ ਮੈਂ ਨਾ ਇੱਧਰ ਉੱਧਰ ਫਿਰਿਆ, ਪਾਣੀ ਮੰਮਾ ਦੇ ਇੱਥੇ ਗਿਰ ਗਿਆ। ਅੜੀ ਦਾ ਖੜਾ ਕਾਇ ਸੀ ਮੂੰਹ ਤੇ।
ਜੇ ਗਰਮ ਹੈ ਤੇ ਹੌਲੀ ਖਾ ਲਓ। ਇਧਰੋਂ ਨਾਨੀ ਤੇ ਦਾਦੀ ਨੇ ਵੀ ਉਠਾ ਦੋ ਕਿ ਤੁਸੀਂ ਵੀ ਖਾ ਲਓ ਉੱਠ ਕੇ।
ਨਾਨੀ
ਹੂੰ, ਹੂੰ ਦਾਦੀ ਹੋਰਾਂ ਨੂੰ ਵੀ ਦੇ ਦੋ ਫਤਿਹ।
ਦਾਦੀ।
ਕੱਲੇ ਹੀ ਖਾਈ ਜਾ ਰਹੇ ਹੋ? ਓਏ ਲੱਲੂ,
ਦਾਦੀ ਨੂੰ ਦੇ ਦੇ ਪੁੱਤ।
ਫੜਾ ਦੋ। ਮੰਮੀ ਉੱਠ ਜਾਓ।
ਆਹ ਬੰਦਾ ਬਦਮਾਸ਼ ਤੋਂ ਡਰਦੀ ਆ। ਹਾਂ, ਅੱਖ ਨੂੰ ਪੈਂਦਾ ਘੜੀ ਘੜੀ।
ਫਤਿਹ ਨੂੰ, ਮੰਮੀ ਨੂੰ ਕੱਲੇ ਫਤਿਹ ਨੇ ਡਰਾਇਆ ਪਿਆ।
ਇਧਰ ਆਓ।
ਕੁੜੀ ਆਦੇ ਤੇ ਹੱਥ ਮਾਰਦਾ ਰਹਿੰਦਾ।
ਕੀ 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 ਹੋ ਗਿਆ?
ਝਰੋਟਾ ਮਾਰ।
ਕਹਿੰਦਾ ਦਾਦੀ ਕਿਹੜੀ ਚਲਾਕ ਕਹਿੰਦਾ।
ਅੱਛਾ।
ਕਹਿੰਦੇ ਛੋਟੀ ਜਗ੍ਹਾ ਵੱਡੀ ਲੈ ਲਈ ਜਲੇਬੀ।
ਆਹ ਰਹਿੰਦਾ ਨਾ। ਇਹਨਾਂ ਕੰਮਾਂ 'ਚ ਬੜਾ।
ਮੈਂ ਜ਼ੋਰ ਨਹੀਂ ਹੈ।
ਕੀੜਾ
ਕਿਉਂ ਏਦਾਂ ਕਰਨਾ?
ਨਾ ਮਾਰੋ ਭਾਈ, ਨਾ ਮਾਰੋ ਵਿਚਾਰੇ ਨੂੰ।
ਤੂੰ ਨਹੀਂ ਖਾਂਦਾ?
ਹੁਣ ਨਹੀਂ ਮਿਲਦੀ।
ਨਾ ਮਾਰੋ ਮੇਰੇ ਪੁੱਤ ਨੂੰ। ਫਤਿਹ, ਤੁਸੀਂ ਕੱਲੀਆਂ ਖਾ ਲੋਗੇ ਇੰਨੀਆਂ ਹੈ ਖੰਡ?
ਫਤਿਹ, ਉਰੇ ਆ।
ਹਾਏ, ਸੀਕ੍ਰੇਟ ਸੀਕ੍ਰੇਟ ਗੱਲਾਂ। ਫਤਿਹ, ਹੋ ਗਿਆ ਕੰਮ ਸ਼ੁਰੂ?
ਹਾਂਜੀ।
ਚਲੋ ਜੀ, ਤੋ ਪਾੜ ਨਾ ਦਈ ਫਤਿਹ।
ਠੀਕ ਤਰ੍ਹਾਂ ਪਾ ਜਾ ਆ ਲੇਟੇ ਬੈਠੇ ਨਾ
ਹਾਏ, ਫਤਿਹ ਦਾ ਇੰਨਾ ਸੋਹਣਾ ਨਾਨੀ ਜੂੜਾ ਕਰਦੀ ਨਾ ਕੱਸ ਕੇ, ਪਰ ਫਤਿਹ ਪਰਨਾ ਬੰਨਣ ਦੇ ਚੱਕਰ 'ਚ ਸਾਰਾ ਜੂੜਾ ਖੋਲ ਕੇ ਐਨ ਸਾਰੇ ਵਾਲ ਖਿਲਾਰ ਲੈਂਦਾ। ਉਹ ਹੈਲੋ ਫਤਿਹ, ਜਿਵੇਂ ਮਹਾਰਾਣੀਆਂ ਨਹੀਂ ਪਈਆਂ ਹੁੰਦੀਆਂ ਉਵੇਂ ਪਿਆ ਹੋਇਆ ਤੂੰ, ਟੇਢੀ ਹੋ ਕੇ ਚੂਈ ਜੀ। ਉਹ ਚੂਈ।
ਉਹ ਕੀੜਾ
ਹਾਂਜੀ ਫਤਿਹ, ਉਹ ਬਿੱਲੀਆਂ ਨੂੰ ਦੁੱਧ ਪਾਇਆ, ਦੁੱਧ ਪੀਣੀ ਨਹੀਂ ਆਈਆਂ ਬਿੱਲੀਆਂ।
ਕਿੱਥੇ ਆ?
ਉਹ ਚ ਮੈਂ ਪਾ ਕੇ ਆਈ ਆ, ਮਿਆਉ ਮਿਆਉ ਲਾਇਆ ਸੀ ਉਹਨਾਂ ਨੇ।
ਪੀਣਗੀਆਂ।
ਹੋਰ ਹੁਣ ਪੀਣ ਨਹੀਂ ਰਹੀਆਂ ਉਹ।
ਪੀਣਗੀਆਂ, ਰੁਕ ਜਾਓ।
ਹੈਂ?
ਉਹ ਰਾਤ ਉਹਨਾਂ ਇੱਥੇ ਫਿਰਨਾ, ਬਾਹਰ ਨਿਕਲਣਾ ਠੰਡ 'ਚ।
ਪੀਣਗੀਆਂ, ਰੁਕ ਜਾਓ।
ਹੋਰ
ਪੈਸੇ ਹੈਗੇ ਬੱਕਰੇ ਥੋੜੀ ਆ ਪੁੱਤਰ।
ਉੱਥੇ ਥੋੜਾ ਪਾਣੀ ਪੀ ਲੈਣਾ ਉਹਨਾਂ। ਹਾਂ, ਹੋਰ।
ਮੰਮੀ ਤੇ ਕਹਿਣ ਤੇ ਮੈਂ ਦੁੱਧ ਪਾਇਆ ਬਿੱਲੀਆਂ ਨੂੰ ਤੇ ਉਹ ਪੀਣ ਨਹੀਂ ਆਈਆਂ ਹੁਣ।
ਬਿੱਲੀਆਂ।
ਹਾਂ, ਉਹਨਾਂ ਨੂੰ ਆਵਾਜ਼ ਵੀ ਮਾਰੀ, ਕਾਹਤੋਂ ਨਹੀਂ ਆਈਆਂ ਪੀਣ?
ਮੈਂ ਤੇ ਬਿੱਲੀਆਂ ਇੰਜ ਰੱਖੀਆਂ ਨੇ ਖੁਦਾ ਵਾਂਗੂ ਕਿਤੇ। ਹੁਣ ਉਹ ਬੂਹਾ ਬੰਦ ਕਰ ਆਈਆਂ ਤੇ।
ਤੇ ਉਹਨਾਂ ਨੂੰ ਪਿੱਛੋਂ ਕੌਣ ਪਾਉਂਦਾ ਦੁੱਧ ਵਿਚਾਰੀਆਂ ਜਦ ਤੁਸੀਂ ਆ ਜਾਂਦੇ?
ਹੁਣ ਤੇ ਸੂਈ ਸੀ, ਹੁਣ ਘੱਟ ਪੀਂਦੀ ਸੀ, ਆਉਂਦੀ ਹੈ ਸੀ ਉਦਾਂ ਪਾਣਾ।
ਹੂੰ।
ਰੋਜ਼ਾਨਾ ਸਵੇਰੇ ਆ ਜਾਣਾ ਖੜਕਾਣੀ ਮੇਰੇ ਅੱਗੇ ਅੱਗੇ ਹੋ ਕੇ ਪਾ ਦੁੱਧ ਪੀ ਲੈ।
ਮੈਂ ਇੱਕ ਬਿੱਲੀ ਯਾਦ ਹੈ ਮੰਮੀ ਮੇਰੇ ਨਾਲ ਸੌਂਦੀ ਹੁੰਦੀ ਸੀ, ਵਿਚਾਰੀ ਮਾਰਤੀ ਕੁੱਤਿਆਂ ਨੇ ਉਹ ਨਿੱਕੀ ਜੀ।
ਹਾਂ, ਥੋੜ੍ਹੀਆਂ ਰਹਿੰਦੀਆਂ ਨੇ ਜਿਹੜੇ। ਚਾਰ ਬੱਚੇ ਹਨ, ਮੈਂ ਚਾਰਾਂ ਨੂੰ ਦੁੱਧ ਡੋਂਗਾ ਰੱਖ ਦੇਣਾ ਤੇ ਪੀ ਲੈਣਾ ਉਹਨਾਂ ਬਿੱਲੀ ਪਾ ਕੇ ਦਿੱਤੀ। ਇਹ ਵੀ ਇੱਥੇ ਕੁੜੀਆਂ ਤੇ।
ਇੱਕ ਬਿੱਲੀ ਜਮਾਂ ਫਤਿਹ, ਇੱਕ ਬਿੱਲੀ ਜਮਾਂ ਨਿੱਕੀ ਜੀ ਫਤਿਹ, ਮੰਮੀ ਮੇਰੀ ਢਿੱਡੀ ਤੇ ਸੌਂਦੀ ਹੁੰਦੀ ਸੀ।
ਕੀ?
ਕੈਟੀ ਨਿੱਕੀ ਜੀ।
ਹੈ?
ਹਾਂ, ਜਿੱਦਾਂ ਛੋਟਾ ਜਿਹਾ ਬਲੂੰਗੜਾ ਨਾ ਇੱਥੇ ਬਿੱਲੀ ਦਾ, ਉਹ ਮੇਰੀ ਢਿੱਡੀ ਤੇ ਸੌਂਦਾ ਸੀ। ਮੈਂ ਉਹਨੂੰ ਚੱਕ ਕੇ ਥੱਲੇ ਰੱਖਣਾ, ਉਹਨੇ ਫੇਰ ਸੌਂ, ਚੱਕ ਕੇ ਥੱਲੇ ਰੱਖਣਾ, ਫੇਰ ਸੌਂ ਜਾਣਾ।
ਮੰਮਾ।
ਉਹਨੂੰ ਡੋਗੀਆਂ ਨੇ ਮਾਰਤਾ ਸੀ।
ਫਤਿਹ ਟੈਨਸ਼ਨ ਚ ਆ ਗਿਆ ਸੁਣ ਕੇ।
ਇੰਨਾ ਦੁੱਖ ਹੋਣਾ ਜਦੋਂ ਮਾਰ ਦਿੱਤਾ।
ਹੋਰ ਮੈਂ ਉਹਨੂੰ ਲੱਭੀ ਗਈ ਸਵੇਰੇ ਸਾਰੇ ਘਰ ਚ, ਮੈਨੂੰ ਲੱਭੀ ਨਹੀਂ ਹੈਗੀ ਉਹ।
ਇੱਕ ਵੇਖਿਆ ਸੀ, ਕਾਲਾ ਜਿਹਾ ਸੀ ਬਲੂੰਗਾ ਛੋਟਾ ਜਿਹਾ, ਪਤਾ ਨਹੀਂ ਪਰਮਾਤਮਾ ਨੇ ਭੇਜਿਆ ਸੀ। ਉੱਥੇ ਜਿੱਥੇ ਆਪਾਂ ਥੰਮੇ ਜਿਹੇ ਕੱਢ ਬੈਠੇ ਹਾਂ, ਉੱਥੇ ਸੱਪ ਨਿਕਲਿਆ ਰੋੜੇ ਜਿਹੇ ਫੁੱਲੇ ਸੀ। ਰਾਤ ਭੈਣੇ ਉੱਠ ਕੇ ਉਹਨੂੰ ਰੋਕ ਲਿਆ, ਇੱਧਰ ਨਾ ਆਉਣ ਦਿੱਤਾ ਉਹਨੂੰ। ਤੇ ਮੈਂ ਉੱਠ ਮੈਂ ਉੱਠ ਕੇ ਵੇਖਿਆ ਉਦਾਂ ਮੈਂ ਫਿਰ ਦਬੜੇ ਦੇ ਥੱਲੇ ਕੱਜ ਛੱਡੇ ਇੱਟ ਰੱਖ ਕੇ।
ਉਹ ਖਰੇ ਕੀ ਚੀਜ਼ ਸੀਗੀ ਫਿਰ।
ਇਹਨੇ ਮੰਧੋਲ ਦਿੱਤਾ। ਮੈਂ ਕਿਹਾ ਇਹ ਬੈੱਡਾਂ ਥੱਲੇ ਗਿਆ ਤੇ ਮੈਨੂੰ ਪਤਾ ਹੀ ਨਹੀਂ ਲੱਗਾ।
ਫਤਿਹ
ਰੱਬ ਹੀ ਭੇਜਦਾ ਕੋਈ ਹੀਲਾ।
ਅੰਦਰ ਨਹੀਂ ਜਾਣਾ ਹੈ?
ਜਾਣੇ ਆ।
ਆ ਫੋਨ ਫੇਰ ਫੜ ਲਿਆ ਸਵੇਰ ਦਾ।
ਹੋਰ
Hello guys, welcome to the another vlog. Channel ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਬਸ ਹੀ ਕਰਿਓ। ਹੁਣ ਮੈਂ ਬਣਾਇਆ ਕੁਛ ਆਹ ਹੈਲੀਕਾਪਟਰ ਜਿਹਾ। ਮੈਂ ਨਾ ਫੋਨ 'ਚੋਂ ਦੇਖਿਆ, ਇਹ ਨਾ ਇੱਕ ਕੱਪ 'ਚ ਲੈਂਦੇ ਨੇ, ਹੋਰ ਇਹਨੂੰ ਥੋੜੇ ਥੋੜੇ ਪੀਸ ਨਾਲ ਕੱਟ ਦਿੰਦੇ ਨੇ। ਇਹ ਬਣ ਗਿਆ ਹਨਾ। ਮੈਂ ਸਿਰ ਤੇ ਚੜਿਆ, ਉਡਾਣ ਲੱਗਾ, ਉੱਡ ਗਿਆ। ਆਮਾ ਫੜੋ, ਮੈਂ ਤੁਹਾਨੂੰ ਮੈਂ ਦਿਖਾਉਣਾ ਗਾਇਸ ਨੂੰ ਕਿ ਉੱਡਿਆ
ਗਾਈਜ਼ ਨੂੰ ਦਿਖਾਉਣਾ ਕਹਿੰਦਾ, ਜਲਦੀ ਦਿਖਾਓ।
ਯਾਰ।
ਆਹ ਦੇਖੋ ਜੀ, ਇਹ ਹੁਣ ਉੱਡੂਗਾ। ਚਲੋ ਜੀ ਆ ਜਾਓ, ਤੁਸੀਂ ਵੀ ਉੱਡ ਕੇ ਆ ਜਾਓ ਥੱਲੇ ਹੁਣ।
ਆਪਣੇ ਬੱਚਿਆਂ ਨੂੰ ਦੇ।
ਚਲੋ ਆ ਲਓ।
ਹਾਂ, ਹੁਣ ਇੱਧਰ ਦੇਵਾਨੰਦ ਦਿਖਾਉਣਾ ਤੁਹਾਨੂੰ।
ਤੈਨੂੰ ਦਿਖਾਤਾ ਮੇਰਾ ਜਾ ਯਾਰ।
ਦਿਖ ਗਿਆ ਉਹ ਤਾਂ। ਇਹ ਦੇਵਾਨੰਦ ਬੈਠਾ ਥਾ ਅੱਜ ਗਏ। ਅਮਾ ਇਹ ਉਹ ਛੋਲੇ ਦੀ ਸਬਜ਼ੀ ਹੋਰ ਨਹੀਂ ਪਈ?
ਹਾਂਜੀ, ਕਿਹੜੀ ਸਬਜੀ?
ਛੋਲੇ ਵਾਲੀ, ਛੋਲੇ ਵਾਲੀ।
ਕਿਹੜੀ ਸਬਜੀ? ਛੋਲਿਆਂ ਦੀ ਸਬਜੀ ਪਤਾ ਨਹੀਂ ਪੁੱਤ।
ਪਈ ਹੋਣੀ ਛੋਲੇ ਸਬਜ਼ੀ।
ਬਸ ਕਿੰਨੀਆਂ ਕੁ ਸਬਜ਼ੀਆਂ ਖਾਣੀਆਂ? ਇੱਕ ਟਮਾ ਉਹ ਪਏ ਨੇ ਆਲੂ ਗੋਭੀ ਦੀ, ਕਰੇਲੇ।
ਆ ਸਾੜ ਲੈ ਗੋਨੀ ਏ।
ਇਹ ਹੁਣ ਨਹੀਂ ਸੜਿਆ, ਪਹਿਲਾਂ ਦਾ ਹੀ ਸੜਿਆ।
ਹੂੰ। ਦੱਸੀ ਕਿੱਦਾਂ ਸੜਿਆ ਪਹਿਲਾਂ ਦਾ।
ਗਰਮੀ ਥੋੜੀ, ਸੇਕ ਪਤਾ ਕਿੰਨਾ ਪੈਂਦਾ, ਭਾਵੇਂ ਮੇਰਾ ਢਿੱਡ ਸੜ ਜਾਂਦਾ। ਚਾਹ ਤੇ ਲੈ ਜਾ ਅਮਣੀਆਂ ਪੁਣ ਕੇ। ਚਲੋ ਜੀ, ਆਪਣੇ ਜਿਹੜੇ ਇੱਧਰ ਕਰੇਲੇ ਉਸ ਦਿਨ ਬਣਾਏ ਸੀਗੇ ਉਹ ਪਏ ਨੇ। ਹਾਂਜੀ ਫਤਿਹ ਕਿੱਧਰ ਹੈ? ਆਪਾਂ ਪਹਿਲਾਂ ਕਿਚਨ ਸਾਫ਼ ਕਰਕੇ ਫੇਰ ਆਪਾਂ ਜਾਵਾਂਗੇ ਰੋਟੀ ਖਾਣ, ਫਿਰ ਤਸੱਲੀ ਜੀ ਰਹਿੰਦੀ ਆ। ਏਦਾਂ ਜੀ ਨਹੀਂ ਕਰਦਾ ਹੈਗਾ ਛੱਡ ਕੇ, ਪਹਿਲਾਂ ਰੋਟੀ ਖਾ ਲਈਏ ਹਨਾ, ਫਿਰ ਉਸ ਤੋਂ ਬਾਅਦ ਕਰੀਏ। ਪ੍ਰਦੀਪ ਹੁਰੀ ਪਤਾ ਨਹੀਂ ਧੁੱਪੇ ਬਾਹਰ ਕੀ ਕਰ ਰਹੇ ਨੇ ਕੀ ਨਹੀਂ। ਫਤਿਹ ਕੀ ਕਰ ਰਹੇ ਤੁਸੀਂ ਧੁੱਪੇ ਬਾਹਰ? ਚਲੋ ਰੋਟੀ ਖਾਓ ਆ ਕੇ। ਤੇ ਟਾਈਮ ਹੋ ਗਿਆ ਜੀ ਦਸ ਵਜੇ ਦਾ, ਸਵੇਰ ਦਾ ਨਾਸ਼ਤਾ। ਫਤਿਹ ਕੀ ਕਰ ਰਹੇ ਹੋ?
ਹਾਂਜੀ।
ਪਤਾ ਨਹੀਂ ਬੱਚਿਆਂ ਨੂੰ ਨਹੀਂ ਗਰਮੀ ਲੱਗਦੀ ਹੈਗੀ ਵੈਸੇ। ਅਸੀਂ ਸਾਨੂੰ ਲੱਗਦਾ ਕਿ ਗਰਮੀ ਹੈ, ਇਹਨਾਂ ਨੂੰ ਅਸੀਂ ਕਹਿੰਦੇ ਹਾਂ ਅੰਦਰ ਬਹਿ ਜਾਓ, ਅੰਦਰ ਬਹਿ ਜਾਓ, ਪਰ ਇਹਨਾਂ ਨੂੰ ਗਰਮੀ ਫੀਲ ਨਹੀਂ ਹੁੰਦੀ ਹੈਗੀ। ਹਾਂਜੀ,
ਗੁੱਸਾ ਕਾਲੇ ਕਰੂੰਗਾ, ਰੋਟੀ ਤੋਂ ਬਾਅਦ ਮੈਂ ਕੁਝ ਪੀਊਂਗਾ।
ਕੀ ਪੀਓਗੇ? ਮੈਨੂੰ ਪਤਾ ਤੁਸੀਂ ਕੀ ਪੀਣਾ।
ਗੁੱਸਾ ਗੁੱਸਾ ਨਾ, ਦੋਨੇ ਚੀਜ਼ਾਂ।
ਰੂਹ ਅਫਜ਼ਾ? ਕੋਈ ਨਹੀਂ, ਬਣਾ ਲਾਂਗੇ। ਠੀਕ ਹੈ।
ਗਲੂਕੋਨ ਡੀ, ਰੂਹ ਅਫਜ਼ਾ।
ਹੂੰ ਤੇ ਆਹ ਦੇਖੋ ਐਪਰਨ ਨਾ ਮੇਰਾ ਰੋਟੀ ਬਣਾਉਂਦੇ ਬਣਾਉਂਦੇ ਅੱਗੋਂ ਸੇਕ ਦੇ ਨਾਲ ਸੜ ਗਿਆ ਤੇ ਮੈਂ ਨਹੀਂ ਹੁਣ ਦੇਖਿਆ, ਮੇਰਾ ਧਿਆਨ ਹੀ ਨਹੀਂ ਗਿਆ।
ਨਾ ਦੋ ਬੰਦ ਹੈ।
ਬੰਦ ਨਹੀਂ ਬਣ ਰਿਹਾ ਏ, ਅਲਾ ਫੜ ਕੇ ਰੱਖੋ।
ਮੂੰਹ ਤਾਂ ਲੜ ਦਿਖ ਨਹੀਂ ਰਿਹਾ।
ਓਏ
ਹਾਏ ਹਾਏ ਹੋਏ ਹੋਏ, ਹਾਏ ਹਾਏ ਹੋਏ ਹੋਏ, ਬਦੋ ਬਦੀ ਬਦੋ ਬਦੀ
ਪਿੱਛੇ ਕਰ ਮੂੰਹ ਥੋੜਾ ਜਿਹਾ।
ਬਦੋ ਬਦੀ, ਅੰਮਾ ਨੂੰ ਅੱਖ ਲੜੀ ਬਦੋ ਬਦੀ।
ਓਏ, ਅਮਨ ਦੀ ਅੱਖ ਲੜੀ ਫਤਿਹ ਨਾਲ ਬਦੋ ਬਦੀ।
ਮੱਕ ਤਬ ਦਿਖ ਰਿਹਾ ਹੈ।
ਢਿੱਡ ਦਿਖ ਰਿਹਾ ਮੇਰਾ ਤੇ ਕੀ ਕਰੀਏ, ਢਿੱਡ ਐਡਾ ਵੱਡਾ ਹੋ ਗਿਆ ਤੇ ਬਾਹਰ ਹੀ ਦਿਖੀ ਜਾਂਦਾ ਏ।
ਅੰਮਾ ਅੰਮਾ
ਹਾਂ, ਢਿੱਡ ਜ਼ਿਆਦਾ ਵੱਡਾ ਹੋ ਗਿਆ ਹਨਾ ਫਤਿਹ?
ਇੱਧਰ। ਹਾਂ,
ਹੈ ਹੁਣ ਲੁਕਦਾ ਨਹੀਂ ਹੈਗਾ ਸ਼ਰਟਾਂ ਦੇ ਵਿੱਚੋਂ ਵੀ। ਲੈ ਜੱਗ ਪਾਣੀ ਕਿੱਥੇ ਆ?
ਜਾਂਦਾ ਹੀ ਜਾ ਜਾ ਪਾਣੀ।
ਚਲੋ ਵੀ ਆਓ ਸਾਰੇ ਜਾਣੇ, ਆਪਣੀ ਸਰਵਿਸ ਸਾਂਭੋ, ਸਮਾਨ ਲੈ ਕੇ ਚਲੋ। ਵੈਸੇ ਤਾਂ ਅੱਧਾ ਮੈਂ ਪਹੁੰਚਾਤਾ, ਭਾਂਡੇ ਭਾਂਡੇ ਰਹਿ ਗਏ ਬਸ।
ਇੰਨਾ ਪਰੀ ਸਾਬਣ ਅੱਜ ਬਲਾਉਂਦਾ ਮਣ ਮਣ ਮੱਥਾ।
ਅੱਜ ਇੱਕੋ ਵਾਰੀ ਗੋਰਾ ਹੋਣਾ ਪਰਨੀਤ ਨੇ। ਫਤਿਹ ਮਿਲਾ ਲਾ ਨਾ ਪੁੱਤ।
ਅੰਮਾ ਮੈਂ ਲੈ ਕੇ ਜਾਣਾ ਅੰਮੀ ਪਾਣੀ ਦਾ ਵਾਲਾ
ਇੱਕ ਮਿੰਟ, ਇੱਕ ਮਿੰਟ ਖੰਡ।
ਯਾਰ।
ਛੋਟਾ ਕਾਕਾ ਮੇਰੀ ਹੈਲਪ ਕਰ ਰਿਹਾ। ਆ ਜਾ ਛੇਤੀ ਆ ਜਾ।
ਗੜ ਬੰਦ ਕਰ ਇਹਨੂੰ।
ਅਮਨ ਕਹਿੰਦੀ ਮੇਰੀ ਕੋਈ ਡਰੈਸ ਨਾ ਦੇਖ ਲੈ ਕੇ ਕੋਈ ਆਰਡਰ ਨਾ ਕਰ ਲੈ। ਆ ਦੇਖੋ ਅਮਨ ਐਡੀ ਮੋਟੀ ਹੋ ਗਈ, ਕੱਪੜਿਆਂ 'ਚ ਬਾਹਰ ਆਉਣ ਵਾਲੀ ਹੋਈ ਪਈ।
ਇਹ ਵੈਸਟਰਨ ਡਰੈਸ, ਵੈਸਟਰਨ ਡਰੈਸ ਵਾ ਤੇ ਨਹੀਂ, ਵੈਸਟਰਨ ਡਰੈਸ ਵਾ ਇਹ।
ਕਿਹੜੀ ਡਰੈਸ ਆ? ਅੱਛਾ, ਵੈਸਟਰਨ ਡਰੈਸ ਵਾ ਇਹ। ਅਮਨ ਤੂੰ ਜੇ ਵਾਟਰ ਪਾਰਕ ਗਈ ਆਹੀ ਡਰੈਸ ਪਾ ਜੀ।
ਅਮਾ
ਹਾਂ, ਫੇਰ ਤੇ ਮੈਨੂੰ ਉਹਨਾਂ ਨੇ ਫ੍ਰੀ ਚ ਦੇ ਦੇਣੀ, ਪਰ ਉਹਨਾਂ ਕਹਿਣਾ ਜਾਓ,
ਉਹਨੇ ਕਹਿਣਾ ਇਹ ਵਿਚਾਰੀ ਬਾਹਲੀ ਕੁੜੀ ਗਰੀਬ ਹੈ।
ਉਹਨੇ ਕਹਿਣਾ ਗਰੀਬਣੀ ਆਈ ਵਿਚਾਰੀ, ਕੋਈ ਦੋ ਡਰੈਸ।
ਹਾਂ ਹਾਂ, ਲਓ ਜੀ।
ਅਮਾ ਜਿੱਧਰ ਹੀ ਚੱਲੇ ਚੱਲੇ।